ਲੈ ਦੋਸਤੋ, ਅੱਜ ਨਾ ਤੁਹਾਨੂੰ ਇੱਕ ਟੌਪ ਕਲਾਸ ਜਰਸੀ ਦਾ ਨਗੀਨਾ ਦਿਖਾ ਰਹੇ ਹਾਂਗੇ। ਚੈੱਕ ਕਰ ਲਓ ਜੀ, ਬਾ ਕਮਾਲ ਅਡਰ ਹੈ ਪਿੱਛੋਂ। ਪਹਿਲਾਂ ਤੁਸੀਂ ਇਹਦੀ ਅਡਰ ਚੈੱਕ ਕਰੋ ਜੀ, ਬਹੁਤ ਚੰਗੀ ਬਣੀ ਹੈ ਜੀ। ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਸਾਰੀ ਲਵਾਂਗੇ, ਗਾਂ ਦਿਖਾਉਣੇ ਜੀ ਤੁਹਾਨੂੰ। ਥਣ ਲੇਵੇ ਦੀ ਬਹੁਤ ਸਾਫ ਸੁਥਰੀ ਹੈ ਜੀ, ਜਮਾਂ ਤਾਜੀ ਸੂਈ ਹੈ, ਪਿੱਛੇ ਵੀ ਫੀਮੇਲ ਕਾਫ ਆ ਜੀ।
ਪਿੱਛੇ ਬੱਚੀ ਆ ਬਾਈ, ਬਹੁਤ ਚੰਗੀ ਬੋਲੇ ਤੇ ਹੁਣ ਥੋੜੀ ਅੱਧੀ ਖਾਲੀ ਕਰਤੀ।
ਅੱਛਾ ਜੀ,
ਹਾਂ, ਹੁਣ ਤਾਂ ਹੁਣ ਤਾਂ ਲੇਵਾ ਦਾ ਬਹੁਤ ਸੀ ਇਹਦਾ।
ਪਹਿਲੇ ਸੂਈ ਆ ਕਿ ਦੂਜੇ ਬਾਈ ਇਹ?
ਪਹਿਲੇ ਸੂਏ ਆ ਬਈ।
ਪਹਿਲੇ।
ਹਾਂ,
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਬਈ ਤਾਜ਼ੀ ਸੂਈ ਹੈ
ਤਾਜੀ, ਠੀਕ ਹੈ। ਕਿੰਨਾ ਦੁੱਧ ਹੈ ਇਸ ਕੀ ਪਹਿਲੇ ਸੂਏ ਪਾਊਗੀ ਇਹ?
ਬਈ ਯਾਰ, ਅਸੀਂ ਤਾਂ ਕਹਿੰਦੇ ਵੀਹ ਪਲੱਸ ਦੁੱਧ ਦੇਊਗੀ।
ਅੱਛਾ ਜੀ, ਠੀਕ ਆ।
ਹਾਂ, ਬਹੁਤ ਚੰਗੀ ਹੈਗੀ ਬਈ ਸਾਰੇ ਪਾਸੋਂ, ਇਹੋ ਜਿਹੀ ਜਰਸੀ ਮਿਲਦੀ ਨਹੀਂ ਗੀ ਪੰਜਾਬ ਵਾਲੀ।
ਇਸ ਕੁਆਲਿਟੀ ਦੇਖ ਸਕਦੇ ਹੋ ਦੋਸਤ, ਪਿਓਰ ਪੰਜਾਬ ਵਾਲੀ ਹੈ ਜੀ।
ਥਣ ਥੱਪਾ ਦੇਖੋ ਤੁਸੀਂ, ਗਿੱਠ ਗਿੱਠ ਤੇ ਥਣ ਲੱਗਾ ਹੋਇਆ ਹੈਗਾ।
ਚੈੱਕ ਕਰੋ ਜੀ,
ਸਾਰੇ ਥਣ ਆਲੇ ਦੁਆਲੇ ਦੇਖੋ ਬਈ, ਅਡਰ ਕੁਆਲਿਟੀ ਚੈੱਕ ਕਰ ਲਓ ਸਾਰੇ ਪਾਸੋਂ, ਓਕੇ ਆ ਵੀਰੇ।
ਸਾਰੇ ਪਾਸੇ ਓਕੇ ਹੈ ਜੀ। ਲੈ ਬੰਨ ਲਾ ਬਾਈ। ਚੈੱਕ ਕਰੋ ਜੀ ਦੋਸਤੋ, ਕਿਸੇ ਵੀਰ ਨੇ ਇਹ ਵੈੜ ਖਰੀਦਣੀ ਆ, ਸਕਰੀਨ ਤੇ ਬਾਈ ਦਾ ਨੰਬਰ ਚੱਲਦਾ ਗਾ ਤੇ ਫੋਨ ਬਾਈ।
ਮਗਰ ਬੱਚੀ ਵੀ ਦਿਖਾ ਦੇ, ਨਗੀਨਾ ਹੀ ਆ ਮਗਰ ਵੀ, ਮਗਰ ਵੀ ਨਗੀਨਾ ਹੀ ਆ।
ਵੱਛੀ ਵੀ ਦੇਖ, ਚੈੱਕ ਕਰੋ ਜੀ ਤੁਸੀਂ,
ਕਹਿਣ ਦਾ ਭਾਵ ਇੱਕ ਦੇ ਨਾਲ ਨਾਲ ਦੋ ਦੋ ਮਿਲਣਗੀਆਂ, ਇੱਕ ਨਾਲ ਇੱਕ ਫ੍ਰੀ।
ਇਹ ਵੀ ਚੰਗੇ ਸੀਮਨ ਦੀ ਹੈ ਜੀ। ਸਹੀ ਹੈ ਜੀ ਗੱਲ। ਕਿਸੇ ਵੀਰ ਨੇ ਫਾਰਮ ਤਿਆਰ ਕਰਨਾ ਤਾਂ ਇਹ ਵੱਛੀ ਲਿਜਾ ਸਕਦਾ ਜੀ।
ਹਾਂ, ਬਹੁਤ ਚੰਗੀ ਹੈ।
ਚੈੱਕ ਕਰੋ, ਬਾਕੀ ਥਣਾਂ ਦੀ ਬਹੁਤ ਚੰਗੀ ਹੈਗੀ। ਪਿੰਡ ਹੈਗਾ ਆਪਣਾ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਜੀ। ਹੋਰ ਵੀ ਆਪਣੇ ਲਵੇ ਲਗਭਗ ਐਚ ਐਫ ਗਾਵਾਂ ਤੀਹ ਪੈਂਤੀ ਦੇ ਕਰੀਬ ਐਚ ਐਫ ਗਾਵਾਂ ਅਵੇਲੇਬਲ ਨੇ ਜੀ। ਜੇ ਤੁਸੀਂ ਕੋਈ ਇਹਨਾਂ ਚੋਂ ਵੈੜ ਖਰੀਦਣੀ ਹੈ ਐਚ ਐਫ ਦੇ ਵਿੱਚੋਂ, ਤਾਂ ਤੁਸੀਂ ਸਾਡੇ ਫਾਰਮ 'ਤੇ ਪਹੁੰਚ ਕੇ ਖਰੀਦ ਸਕਦੇ ਹੋ ਜੀ। ਇੱਧਰ ਚੈੱਕ ਕਰੋ ਜੀ, ਸਾਰੀਆਂ ਗਾਵਾਂ ਇਹ ਗੱਭਣਾਂ ਨੇ ਜੀ, ਵਿੱਚ ਗਾਵਾਂ ਸੂਈਆਂ ਵੀ ਹੋਈਆਂ ਨੇ ਜੀ। ਚੈੱਕ ਕਰ ਲਓ, ਬਹੁਤ ਟੌਪ ਟੌਪ ਦੇ ਨਗੀਨੇ ਅਵੇਲੇਬਲ ਨੇ ਜੀ। ਚੈੱਕ ਕਰੋ ਜੀ, ਇੱਕ ਆਹ ਥਾਰ ਪਾਰਕ ਬੱਸੀ ਰੱਖੀ ਹੋਈ ਹੈ ਜੀ, ਸੌਂਕੀ ਹੈ ਜੀ, ਆਹ ਵੀ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਵੱਡੀਆਂ ਵੈੜਾਂ ਨੇ ਜੀ। ਕਿਸੇ ਵੀਰ ਨੇ ਕੋਈ ਵੀ ਗਾਂ ਖਰੀਦਣੀ ਆ, ਪਿੰਡ ਹੈਗਾ ਆਪਣਾ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਜੀ। ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਸੌ ਛਪੰਜਾ ਇਹ ਕੰਟੈਕਟ ਨੰਬਰ ਹੈ ਜੀ ਆਪਣਾ।